ਹਾਂਜੀ।
ਕਿਵੇਂ ਇੱਧਰ ਵੀ ਮੱਛੀਆਂ ਛੱਡਣ ਲੱਗ ਪਏ ਜੀ ਫਿਰ ਹੈ?
ਅਸਲ ਵਿੱਚ ਸਾਨੂੰ ਪਰਸੋਂ ਕਿ ਚੌਥੇ ਜਿਹੜੀ ਮੱਛੀਆਂ ਛੱਡੀਆਂ, ਸਾਨੂੰ ਪਤਾ ਲੱਗ ਗਿਆ ਵੀ ਜੇ ਮੱਛੀਆਂ ਛੱਡਣ ਦੇ ਨਾਲ ਮੇਰੇ ਜੈਤੋ ਸ਼ਹਿਰ ਦੀ ਸਫਾਈ ਹੁੰਦੀ ਹੈ ਤੇ ਮੈਂ ਤਾਂ ਹਰ ਰੋਜ਼ ਹੁਣ ਮੱਛੀਆਂ ਛੱਡਿਆ ਕਰਾਂਗਾ। ਕੱਲ੍ਹ ਕਈਆਂ ਨੇ ਮੱਛੀਆਂ ਫੜੀਆਂ ਮੇਰੀਆਂ, ਉਹ ਦਿਖਾਉਂਦੇ ਸੀ ਵੀ ਤੁਹਾਡੀਆਂ ਕੁਝ ਮਰ ਗਈਆਂ, ਕੁਝ ਜਿਉਂਦੀਆਂ ਹੈ। ਤੇ ਮੈਂ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਨੇ ਆਹ ਹਰੀਸ਼ ਗੋਇਲ ਜੀ, ਆਹ ਨਾਲ ਸਾਹਮਣੇ ਦਫ਼ਤਰ ਦੇਖੋ ਜੀ, ਦਫ਼ਤਰ ਉਹਨਾਂ ਦਾ।
ਅੱਛਾ।
ਅੱਜ ਮੈਂ ਉੱਥੇ ਛੱਡਣ ਲੱਗਾ, ਮੱਛੀਆਂ ਛੱਡਣ ਲੱਗਾ ਵੀ ਮੇਰੀਆਂ ਪਰਸੋਂ ਦਾ ਜਿਹੜੀਆਂ ਮੱਛੀਆਂ ਫੜੀਆਂ ਸੀ ਉਹ ਛੱਡਤੀਆਂ, ਤੁਸੀਂ ਧੋ ਕੇ ਕਰ ਲਿਆ ਸਾਰਾ ਕੁਝ। ਆ ਹੁਣ ਤੁਹਾਡੇ ਦਫ਼ਤਰ ਦੇ ਕੋਲੇ ਇਹ ਆਹ ਪਈਆਂ।
ਅੱਛਾ।
ਇਹਨੂੰ ਜੇ ਹੁਣ ਉਦੋਂ ਕੱਢਣਾ ਜਦੋਂ ਸਾਫ਼ ਇੱਥੋਂ ਗਲੀ ਆ।
ਅੱਛਾ।
ਮਤਲਬ ਇੱਕ ਪ੍ਰੋਬਲਮ ਜ਼ਰੂਰ ਆ ਰਹੀ ਹੈ, ਮੱਛੀਆਂ ਜਿਹੜੀਆਂ ਹੁਣ ਨਾ ਮਿਲ ਨਹੀਂ ਰਹੀਆਂ।
ਕਿਉਂ, ਮੱਛੀਆਂ ਕਿਉਂ ਨਹੀਂ ਮਿਲ ਰਹੀਆਂ?
ਬਲੈਕ ਹੋਣ ਲੱਗੀ।
ਅੱਛਾ।
ਜਿਹੜਾ 200 ਦਾ ਪੈਕਟ ਸੀ ਲੈਣਾ, ਹੁਣ 450 ਦਾ ਲੈਂਦਾ ਅੱਜ।
ਕਾਰਨ?
ਕਾਰਨ ਇਹ ਹੈ ਵੀ ਮੱਛੀਆਂ ਦੀ ਡਿਮਾਂਡ ਬਾਹਲੀ ਵੱਧ ਗਈ।
ਅੱਛਾ।
ਮੱਛੀਆਂ ਦੀ ਡਿਮਾਂਡ ਜ਼ਿਆਦਾ ਵੱਧ ਗਈ। ਜੇ ਵੀ ਉਹ ਹੁਣ ਐਂ ਲੱਗਦਾ ਲੋਕਾਂ ਨੂੰ, ਮੈਨੂੰ 7-8 ਮਹੱਲੇ 'ਚ ਫੋਨ ਆ ਗਏ ਅੱਜ ਤੇ ਕਹਿੰਦੇ ਕਹਿੰਦੇ ਵੀ ਤੁਹਾਨੂੰ ਸ਼ਾਮ ਨੂੰ ਮਿਲਣਾ ਹੈ। ਮੈਂ ਕਾਰਨ? ਕਹਿੰਦੇ ਤੁਸੀਂ ਮੱਛੀਆਂ ਛੱਡਦੇ ਹੋ, ਉਹ ਗਲੀ ਸਾਫ਼ ਹੋ ਜਾਂਦੀ ਹੈ।
ਅੱਛਾ।
ਤੇ ਮੈਂ ਕਿਹਾ ਪਹਿਲਾਂ ਆਪਾਂ ਨਗਰ ਕੌਂਸਲ ਦੇ ਪ੍ਰਧਾਨ ਦਾ ਆਪਾਂ ਜਿਹੜੀ ਗਲੀ ਵੀ ਸਾਫ਼ ਕਰਾ ਦਈਏ। ਆਹ ਸਾਹਮਣੇ ਦਫ਼ਤਰ ਉਹਨਾਂ ਦਾ।
ਠੀਕ ਹੈ।
ਮੱਛੀਆਂ ਛੱਡ ਦਿੱਤੀਆਂ, ਦੇਖ ਲੈਂਦੇ ਆ ਵੀ 2 ਦਿਨਾਂ 'ਚ ਸਾਫ਼ ਹੁੰਦੀਆਂ ਕਿ 5 ਦਿਨਾਂ 'ਚ ਸਾਫ਼ ਹੁੰਦੀਆਂ। ਇੱਧਰ ਪੂਰੀ ਗਲੀ ਜਿਹੜੀ ਉਹ ਪਰਲੇ ਪਾਸੇ ਆ, ਉਹ 'ਚ ਗੰਦ ਬੰਦ ਬਹੁਤ ਬਹੁਤ ਰਹਿੰਦਾ ਹੈ। ਇਹ ਸਾਰਾ ਸਭ ਕੁਝ ਸਾਫ਼ ਕਰਾਉਣਾ ਹੈ। ਜਦੋਂ ਸਾਫ਼ ਹੋਏਗਾ ਫਿਰ ਕਹਾਂਗੇ ਵੀ ਠੀਕ ਹੈ ਵੀ ਅਮੋਲਕ ਸਿੰਘ ਜੀ ਜੈਤੋ ਸ਼ਹਿਰ ਦਾ ਕੰਮ ਕਰ ਰਹੇ ਆ।
ਜੇ ਸਾਫ਼ ਨਾ ਹੋਈਆਂ ਤਾਂ ਕੀ ਕਰੋਗੇ?
ਜੇ ਸਾਫ਼ ਨਾ ਹੋਈਆਂ ਤਾਂ ਧਰਨਾ ਮੁਜ਼ਾਹਰਾ ਵੀ ਕਰਾਂਗੇ ਕੋਈ।
ਅੱਛਾ।
ਸ਼ਹਿਰ ਦੇ ਅੰਦਰ ਅਮੋਲਕ ਸਿੰਘ ਦੇ ਖਿਲਾਫ, ਸਰਕਾਰ ਦੇ ਖਿਲਾਫ ਧਰਨਾ ਮੁਜ਼ਾਹਰਾ ਵੀ ਕਰਾਂਗੇ ਲੋੜ ਪਈ ਤਾਂ। ਪਰ ਮੈਨੂੰ ਲੱਗਦਾ ਵੀ ਉਹਨਾਂ ਨੇ ਫੜ ਲਈਆਂ, ਪਰਸੋਂ ਫੜ ਲਈਆਂ ਤਾਂ।
ਇੱਕ ਸੀਵਰੇਜ ਬੋਰਡ ਦੇ ਅਧਿਕਾਰੀਆਂ ਦੀ ਬਹੁਤ ਵੱਡੀ ਅਣਗਹਿਲੀ ਹੈ ਜੋ ਧਿਆਨ ਹੀ ਨਹੀਂ ਦੇ ਰਹੇ ਇਸ।
ਜਿਹੜੇ ਅਧਿਕਾਰੀ ਹੈ ਤੁਹਾਡੇ ਮਗਰ ਮਗਰ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਮਗਰ ਮਗਰ ਭੱਜੇ ਫਿਰਨਗੇ। ਅਧਿਕਾਰੀਆਂ ਨੂੰ ਮੈਂ ਫੋਨ ਕੀਤਾ ਸੀ, ਮੇਰੇ ਕੋਲ ਨੰਬਰ ਹੈ ਔਰ ਟਾਈਮ ਦਾ ਵੀ ਪਤਾ ਵੀ ਕਦੋਂ। ਮੈਂ ਕਿਹਾ ਵੀ ਉੱਥੇ ਜਿੱਥੇ ਮੈਂ ਜਾਣਾ ਬੋਲਣਾ ਹੈ, ਉੱਥੇ ਆ ਵੀ ਉੱਥੇ ਦੇ ਜਵਾਬ ਲੋਕਾਂ ਨੂੰ। ਨਹੀਂ ਆਏ ਨਾ ਤੁਹਾਡੇ ਸਾਹਮਣੇ, ਉਹ ਇੱਕ ਇੱਕ ਤਰ੍ਹਾਂ ਕੇ ਮਿੰਨਤਾਂ ਕਰਨੀ ਉਹਨੇ। ਕਾਰਨ ਕੀ ਹੈ ਜੀ? ਅਸਲ ਵਿੱਚ ਜਦੋਂ ਜਿਹੜੇ ਲੋਕ ਇਹ ਸੋਚਦੇ ਆ ਵੀ ਇਹਨਾਂ ਦੇ ਪੱਲੇ ਕੁਝ ਨਹੀਂ, ਤਾਂ ਉਹਨਾਂ ਨੂੰ ਫਿਰ ਕਦੇ ਕਦੇ ਭੁਗਤਣੀ ਤਾਂ ਪੈਣੀ ਹੈ।
ਵਿਧਾਇਕ ਇਹ ਵੀ ਕਹਿੰਦੇ ਆ, ਕਹਿੰਦੇ ਗ੍ਰਾਂਟਾਂ ਆ ਰਹੀਆਂ ਭਾਈ, ਥੋੜਾ ਜਿਹਾ ਸਮਾਂ ਲੱਗੂ।
ਕਦੋਂ? 1.5, 3.5 ਸਾਲ ਹੋ ਗਏ, 3.5 ਸਾਲ ਤੋਂ ਹੀ ਉੱਪਰ ਹੋ ਗਏ। ਗ੍ਰਾਂਟਾਂ ਤਾਂ ਕਹਿੰਦੇ 12 ਲੱਖ ਲਾਤਾ, 14 ਲੱਖ ਲਾਤਾ, 20 ਲੱਖ ਲਾਤਾ। ਹੁਣ ਕਹਿੰਦਾ ਥੋੜਾ ਜਿਹਾ ਹੋਰ 2 ਕੁ ਮਹੀਨੇ ਰੁਕੋ, ਫਿਰ ਬਾਹਲੀਆਂ ਗ੍ਰਾਂਟਾਂ ਆ ਜਾਂਦੀਆਂ। ਤਨਖਾਹ ਦੇਣ ਵਾਸਤੇ ਮੁਲਾਜ਼ਮਾਂ ਨੂੰ ਪੈਸਾ ਹੈ ਨਹੀਂ ਇਹਨਾਂ ਕੋਲ। ਉਦੋਂ ਵਾਰਡ ਦੇ ਵਿੱਚੋਂ, ਵਰਲਡ ਬੈਂਕ ਤੋਂ ਪੈਸਾ ਲੈਂਦੇ ਆ, ਹੁਣ 8500 ਕਰੋੜ ਰੁਪਈਆ ਹੁਣ ਇਹ ਇੱਕ ਮਹੀਨਾ ਪਹਿਲਾਂ ਚੱਕਿਆ ਤਨਖਾਹ ਦੇਣ ਵਾਸਤੇ, ਗ੍ਰਾਂਟਾਂ ਵਾਸਤੇ ਕਿੱਥੇ ਹੋਊਗਾ?
ਐਮਐਲਏ ਸਾਹਿਬ ਇਹ ਕਹਿੰਦੇ ਆ, ਕਹਿੰਦੇ ਬਰਸਾਤਾਂ ਦੇ ਦਿਨਾਂ 'ਚ ਸਾਬਕਾ ਐਮਐਲਏ ਨਿਕਲਦੇ ਆ, ਵੀ ਹੁਣ ਵੀਡੀਓ ਬਣ ਜੂਗੀ, ਹੁਣ ਆਪਾਂ ਚੱਲੀਏ ਜੈਤੋ।
ਅੱਜ ਮੈਂ ਤੁਹਾਡੇ ਰਾਹੀਂ ਅਮੋਲਕ ਜੀ ਨੂੰ ਪੁੱਛਣਾ ਚਾਹੁੰਦਾ ਹਾਂ, ਜੈਤੋ ਸ਼ਹਿਰ ਦੇ ਲੋਕ ਉਹ ਖੜੇ ਸਾਹਮਣੇ ਪਰਲੇ ਪਏ ਖੜੇ ਆ, ਇੱਧਰਲੇ ਪਾਸੇ ਵੀ ਖੜੇ ਆ, ਠੀਕ ਹੈ, 4-5 ਦਿਨ ਹੋ ਗਏ ਮੀਂਹ ਪਏ ਨੂੰ ਤੇ ਆ 5 ਦਿਨਾਂ ਦੇ ਵਿੱਚ ਤਾਂ ਨਿਕਲਿਆ ਨਹੀਂ ਪਾਣੀ ਜਿਹੜਾ ਦੋ ਦਿਨਾਂ ਚ ਕਹਿੰਦਾ ਸੀ ਮੈਂ ਮੱਛੀਆਂ ਉੱਥੇ ਛੱਡੀਆਂ ਸੀ। ਮੈਂ ਤਾਂ ਹੀ ਮੱਛੀਆਂ ਦਾ ਕੰਮ ਸ਼ੁਰੂ ਕਰ ਲਿਆ।
ਠੀਕ ਹੈ।
ਮੱਛੀਆਂ ਦਾ ਕੰਮ ਸ਼ੁਰੂ ਕਰ ਲਿਆ ਵੀ ਮੱਛੀਆਂ ਛੱਡ ਦਿਓ, ਗਲੀ ਸਾਫ਼ ਕਰਾ ਦਿਓ।
ਹਾਂ, ਠੀਕ।
ਇਹ ਫਾਰਮੂਲਾ ਕਿੱਥੋਂ ਲੈਂਦਾ ਸੀ ਲੱਭ ਕੇ?
ਇਹ ਫਾਰਮੂਲਾ ਤਾਂ ਵੀ ਕੁਦਰਤ ਕਰਦੀ ਹੈ ਜਿਹੜੇ ਕਰਾਉਂਦੀ ਹੈ। ਜਦੋਂ ਉਹ ਕਹਿੰਦੇ ਨਾ ਵੀ ਗਿੱਦੜ ਦੀ ਮੌਤ ਦੀ ਪਿੰਡ ਵਾਲੇ ਨੂੰ ਭੱਜਦਾ।
ਹੂੰ
ਇਹਨਾਂ ਨੂੰ ਐ ਸੀ ਮੁਲਕ ਨੂੰ ਵੀ ਮੇਰੇ ਤਾਂ ਖਿਲਾਫ ਕੋਈ ਬੋਲ ਹੀ ਨਹੀਂ ਸਕਦਾ, ਮੱਛਾਂ ਚੜਾ ਕੇ ਰੱਖੂਗਾ, ਐਂ ਕਰਕੇ ਰੱਖੂਗਾ।
ਹੂੰ
ਇਹ ਗੱਲਾਂ ਨਹੀਂ ਗੀਆਂ। ਇਹ ਜਿਹੜੀ ਸਿਆਸਤ ਆ ਬੜੇ ਠਰਮੇ ਨਾਲ, ਪਿਆਰ ਨਾਲ, ਸਤਿਕਾਰ ਨਾਲ ਹਰ ਇੱਕ ਨੂੰ ਜੱਫੀ ਲੈ ਕੇ ਤਾਂ ਚੱਲਣੀ ਆ।
ਹੂੰ
ਹੂੰ
ਮੇਰੇ ਤੇ ਕਹਿੰਦਾ ਦੋ ਬੰਦੇ ਨਹੀਂ ਹੁੰਦੇ ਇਹਦੇ ਨਾਲ।
ਹੂੰ
ਹੂੰ
ਮੈਂ ਤਾਂ ਸਾਬਕਾ ਆ ਬਈ, ਤੇਰੇ ਨਾਲ ਕਿੰਨੇ ਹੁੰਦੇ ਮੈਨੂੰ ਦਿਖਾ।
ਹੂੰ
5 ਮੈਂਬਰੀ ਕਮੇਟੀ ਹੁੰਦੀ ਹੈ, ਕਿਤੇ ਪਿੰਕ ਪੱਗਾਂ ਬੰਨ੍ਹ ਲਈ, ਕਿਤੇ ਨਾਭੀ ਪੱਗਾਂ ਬੰਨ੍ਹ ਲਈਆਂ।
ਹੂੰ
ਹੂੰ
ਹੈ ਕੋਈ ਡਰੈਸ ਤਾਂ ਹੈ ਨਹੀਂ ਗੀ, ਇਹ ਪਾਰਟੀ ਦੀ ਕੋਈ ਡਰੈਸ ਥੋੜ੍ਹੀ ਹੈ।
ਜੀ।
ਹਾਂ
ਇਹ ਡਰੈਸ ਐ ਨਹੀਂ ਚੱਲਣੀ ਵੀ ਡਰੈਸ ਪਾ ਕੇ ਤੇ ਫੋਰਚੂਨਰ ਘੁਮਾਤੀ। ਕਹਿੰਦਾ ਮੈਂ ਦੇਖਣਾ ਹੈ ਵੀ ਗਲੀਆਂ ਦੇ ਲੋਕਾਂ ਨੂੰ ਕਿਵੇਂ ਪਤਾ, ਬੜੇ ਇੱਥੇ ਬਰਾਬਰ ਤੇ ਆ ਕੇ ਫੋਰਚੂਨਰ ਤੇ ਬਹਿ ਕੇ ਦੇਖ ਲਿਆ ਵੀ ਲੋਕਾਂ ਨੂੰ ਕੀ ਤਕਲੀਫ ਹੈ, ਉਹਦਾ ਤਾਂ ਕੋਈ ਫਾਇਦਾ ਨਹੀਂ ਨਾ।
ਹੂੰ ਜੀ।
ਫੋਰਚੂਨਰ ਨਾਲੇ ਕਿੰਨੇ ਦਿਨ ਕੀ ਹੈ, ਕਿਸ਼ਤਾਂ ਤੇ ਹੈ ਨਾ ਜੀ।
ਜੀ
ਆਪ ਹੀ ਦੱਸਦਾ ਵੀ ਕਿਸ਼ਤਾਂ ਤੇ, ਮੈਨੂੰ ਤਾਂ ਪਤਾ ਨਹੀਂ ਕਿਸ਼ਤਾਂ।
ਜੀ, ਸ਼ੁਕਰੀਆ ਜੀ।
ਉਹ ਕਹਿੰਦੇ ਬਲਦੇਵ ਸਿੰਘ ਫੇਮ ਭਾਲਦਾ।
ਹਾਂਜੀ, thank. ਨਹੀਂ, ਮਾਸਟਰ ਬਲਦੇਵ ਸਿੰਘ ਦਾ ਵਿਰੋਧੀ ਦਾ ਕੰਮ ਕੀ ਹੈ?
ਹੂੰ
ਇਹ ਤਾਂ ਮੈਂ ਜਦੋਂ ਮੈਂ ਐਮਐਲਏ ਸੀ, ਮੇਰੇ ਖਿਲਾਫ ਉੱਥੇ ਧਰਨਾ ਲਾਤਾ ਸੀ ਸਿਵਲ ਹਸਪਤਾਲ ਦੇ ਵਿੱਚ।
ਹੂੰ
ਤੇ ਅੱਜ ਮੈਂ ਕਹਿ ਕੇ ਚੱਲਿਆ ਵੀ ਸਿਵਲ ਹਸਪਤਾਲ ਦੇ ਬਾਹਰ ਧਰਨਾ ਲੱਗਣਾ, ਜੇ ਤੂੰ 5 ਦਿਨਾਂ ਚ ਡਾਕਟਰ ਲਿਆ ਆ, ਉੱਥੇ ਵੀ ਧਰਨਾ ਲੱਗੂਗਾ।
ਫਿਰ ਜੈਤੋ ਉਹ ਤਾਂ ਕਹਿੰਦੇ ਡਾਕਟਰ ਆਏ ਹੋਏ ਆ।
ਜੈਤੋ ਡਾਕਟਰ ਮੈਂ ਅੱਜ ਜਾ ਕੇ ਮੈਨੂੰ ਰਿਪੋਰਟ ਮਿਲ ਗਈ, ਉੱਥੇ ਚਾਰ ਕੁ ਡਾਕਟਰ ਹੈਗੇ ਤੈਨੂੰ।
ਹਾਂ, ਕਿੰਨੇ ਡਾਕਟਰ? ਉਹ ਕਹਿੰਦੇ ਅਸੀਂ ਬਹੁਤ ਕੰਮ ਕਰ ਰਹੇ ਆ, ਕਾਂਗਰਸ ਪਾਰਟੀ ਨੇ ਡੱਕਾ ਨਹੀਂ ਕਰਿਆ।
ਬਹੁਤ ਕੰਮ, ਬਹੁਤ ਕੰਮ, ਸਬੂਤਾਂ ਸਮੇਤ,
ਉਹ ਕਹਿੰਦੇ 5 ਸਾਲ ਕਾਂਗਰਸ ਨੇ ਡੱਕਾ ਨਹੀਂ ਕਰਿਆ।
ਸਬੂਤਾਂ ਸਮੇਤ 92 ਜਿਹੜੇ ਐਮਐਲਏ 94 ਬਣੇ, ਸਬੂਤਾਂ ਸਮੇਤ ਸਾਰਾ ਕੁਝ ਕਰਾਂਗੇ।
ਜੇਕਰ ਮਾਸਟਰ ਜੀ, ਉਹ ਕਹਿੰਦੇ ਜੇ ਕਾਂਗਰਸ ਨੇ ਕੰਮ ਕਰਿਆ ਹੁੰਦਾ ਤਾਂ ਲੋਕ ਇਹਨਾਂ ਨੂੰ ਲਿਆਏ, ਲੋਕ ਉਹਨਾਂ ਤੋਂ ਅੱਕ ਕੇ ਸਾਨੂੰ ਲੈ ਕੇ ਆਏ ਆ, ਅਸੀਂ ਕੰਮ ਕਰ ਰਹੇ ਆ, 27 ਦੇ ਵਿੱਚ ਵੇਖੋ ਨੇਰੀਆਂ ਲਿਆ ਦਾਂਗੇ
ਤੁਸੀਂ ਬੜਾ ਚੰਗਾ ਕੰਮ, ਨਹੀਂ, ਇਹਨਾਂ ਨੇ ਬੜਾ ਚੰਗਾ ਕੰਮ ਕਰਤਾ। ਤੁਸੀਂ ਦੇਖ ਰਹੇ ਹੋ ਲੋਕ ਰੋ ਰਹੇ ਆ ਪਿੰਡਾਂ ਦੇ।
ਜੀ।
ਅਜੇ ਤਾਂ ਤੁਸੀਂ ਸ਼ਹਿਰ ਸ਼ਹਿਰ 'ਚ ਰਹਿੰਦੇ ਹੋ, ਪਿੰਡਾਂ 'ਚ ਜਾ ਕੇ ਦੇਖੋ ਲੋਕ ਗਾਲਾਂ ਕੱਢਦੇ ਆ।
ਹੂੰ ਹੂੰ
ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਆਉਣਗੀਆਂ, ਪਤਾ ਲੱਗ ਜਾਣਾ ਵੀ ਅਸੀਂ ਕਿੱਥੇ।
ਉਹ ਕਹਿੰਦੇ 27 'ਚ ਦਿਖਾ ਦਾਂਗੇ ਤੁਹਾਨੂੰ।
27 ਤਾਂ ਅਸੀਂ ਦਿਖਾਉਣਾ ਮੱਛੀਆਂ ਦਾ, ਉਹ 27 ਉਹ ਮਗਰਮੱਛ ਵੀ ਫੜ ਰਹੇ ਉਹਦਾ।
ਮਾਸਟਰ ਜੀ, ਇੱਕ ਕਹਾਵਤ ਜਿਵੇਂ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇ ਮੈਂ ਖਾਣੇ।
ਹਾਂ, ਇਹ ਜ਼ਰੂਰ ਹੈਗੀ ਆ ਵੀ ਮੈਂ ਹਾਂ ਨਹੀਂ ਛੱਡਣਾ, ਨਹੀਂ ਛੱਡਣੀ, ਨਹੀਂ ਛੱਡਦੇ।
ਹਾਂ, ਮਾਸਟਰ ਬਲਦੇਵ ਸਿੰਘ ਨੇ ਮੱਛੀਆਂ ਛੱਡਣੋਂ ਨਹੀਂ ਹਟਣਾ। ਹਾਂ, ਨਹੀਂ ਛੱਡਦੇ।
ਮੇਰਾ ਇਹਦਾ ਡਿਬੇਟ ਕਰ ਲਵੇ ਕਿਤੇ, ਮੇਰੇ ਆਮਣੋ ਸਾਹਮਣੇ ਆ ਜੇ, ਆਮਣੋ ਸਾਹਮਣੇ ਮੈਂ ਡਿਬੇਟ ਸਾਰੇ ਲੋਕਾਂ ਤੁਹਾਡੇ ਚੈਨਲ ਰਾਹੀਂ ਸਾਰੇ ਲੋਕਾਂ ਦੇ ਸਾਹਮਣੇ ਕਹਿੰਦਾ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਜਿੱਦਣ ਮਰਜ਼ੀ ਟਾਈਮ, ਅੱਜ ਰੱਖ ਲੈ, ਕੱਲ੍ਹ ਰੱਖ ਲੈ, 10 ਦਿਨ ਨੂੰ ਰੱਖ ਲੈ, ਜਿੱਦਣ ਉਹਦਾ ਚਿੱਤ ਮੰਨਿਆ ਤੇ ਕਬੂਲ ਕਰੇ ਡਿਬੇਟ, ਤੇ ਫਿਰ ਆਪਾਂ ਗੱਲ ਕਰ ਲਾਂਗੇ।
ਹਾਂ ਹੂੰ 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 ਖੁੱਲੀ ਡਿਬੇਟ ਰੱਖਣ ਨੂੰ ਤਿਆਰ ਆ?
ਹਾਂ, ਖੁੱਲੀ ਡਿਬੇਟ ਕਰ, ਬਿਲਕੁਲ।
ਜਵਾਬ ਦਿਓਗੇ ਉਹਨਾਂ ਦੇ ਗੱਲਾਂ ਦੇ? ਤੁਹਾਨੂੰ ਵੀ ਪੁੱਛਣਗੇ ਤੁਹਾਡੀ ਸਰਕਾਰ, ਜਦੋਂ ਤੁਹਾਡੀ ਸਰਕਾਰ ਰਹੀ ਹੈ ਤੁਸੀਂ ਵੀ ਨਹੀਂ ਕੰਮ ਕੀਤਾ।
ਹਾਂ, ਮੈਂ ਦੇਵਾਂਗਾ। ਮੈਂ ਕਹਿੰਦਾ ਮੈਂ ਸਰਕਾਰ ਦੇ ਵਿੱਚ ਹੈ ਹੀ ਨਹੀਂ ਸੀ ਨਾ, ਸਰਕਾਰ ਤੋਂ ਬਾਹਰ ਹੀ ਹਾਂ।
ਇਹ ਤੁਸੀਂ ਵੀ ਕਦੇ ਕਦੇ ਤੁਸੀਂ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਹੁੰਦੇ ਸੀ, ਤੁਸੀਂ ਵੀ ਹਿੱਸਾ ਹੁੰਦੇ।
ਹਾਂ ਬਿਲਕੁਲ, ਮੈਂ ਜਿਹੜਾ ਕੁਛ ਉੱਥੇ ਬੋਲਿਆ ਉਹ ਮੈਂ ਪਲੰਦਾ ਲੈ ਆਊਂਗਾ, ਕੱਲਾ ਕੱਲਾ ਚੱਕ ਕੇ ਚੱਕ ਕੇ ਦਿਖਾ ਦੂੰਗਾ ਵੀ ਮੈਂ ਤਾਂ ਉੱਥੇ ਆਹ ਕੁਛ ਬੋਲਿਆ, ਮੈਂ ਤਾਂ ਉੱਥੇ ਆਹ ਕੁਛ ਬੋਲਿਆ, ਤੇ ਤੂੰ ਤੇ ਲਿਆ।
ਹੂੰ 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 ਹੂੰ
ਹੁਣ ਪਰਿਵਾਰ ਦੇ ਵਿੱਚੋਂ, ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਰਾਮੇਆਣੇ ਤੋਂ ਆਇਆ, ਉਹਦੇ ਭਰਾ ਦੇ ਦੋਨੇ ਗੁਰਦੇ ਖਰਾਬ ਹੋ ਗਏ।
ਹੂੰ ਜੀ।
ਆਹ ਜਿਹੜੀ ਹੁਣ 5-6 ਮੌਤਾਂ ਹੋਈਆਂ, ਉਹਦੇ ਪਿਓ ਉਹਦੇ 'ਚ ਵੀ ਚਲਾ ਗਿਆ ਵਿਚਾਰਾ।
ਹੂੰ
ਉਹਦੇ ਜਦੋਂ ਭਰਾ ਦਾ ਇਲਾਜ ਕਰਾਉਣਾ ਸੀਗਾ ਤੇ ਮਿਕਸ ਦੇ ਵਿੱਚ ਉਹਨੇ ਕਿਹਾ ਸੀ ਵੀ ਮੈਂ ਡਾਕਟਰ ਤੋਂ ਇਹਨਾਂ ਤੋਂ ਐਮਐਲਏ ਸਾਹਿਬ ਤੋਂ ਫੋਨ ਕਰਵਾ ਦੂੰ ਵੀ ਮੇਰੇ ਉੱਥੇ ਗੱਲ ਸੁਣ ਲੈਣਗੇ।
ਹੂੰ ਹੂੰ
2 ਘੰਟੇ ਸੁਣ ਕੇ, 2 ਘੰਟੇ ਉਹ ਬਲਜੀਤ ਸਿੰਘ ਦੇ ਬਾਹਰ ਖੜਾ ਰਿਹਾ ਉੱਥੇ, ਚਾਹ ਪਾਣੀ ਦਾ ਕੀ ਪੁੱਛਣੀ, ਉਹਦੇ 2 ਘੰਟੇ 'ਚ ਗੱਲ ਨਹੀਂ ਸੁਣੀ।
ਹੂੰ
ਅਖੀਰ ਉਹ ਰੋ ਕੇ ਵਿਚਾਰਾ ਨਿਕਲਿਆ। ਜੇ ਕਹੋਗੇ ਤਾਂ ਮੈਂ ਫੋਨ ਤੇ ਵੀ ਗੱਲ ਫੋਨ ਕਰ, ਜੇ ਚੱਕ ਲਵੇ ਤਾਂ ਤੁਹਾਨੂੰ ਫੋਨ ਤੇ ਵੀ ਗੱਲ ਕਰ, ਇਹ ਤੇ ਆ ਜੂਗਾ ਰਿਕਾਰਡ।
ਹੂੰ
ਘਰ ਇਕੱਲੇ ਘਰ ਪਾਉਣ ਨਾਲ ਨਹੀਂ ਇਹ ਵੀ ਮੈਂ ਇੱਥੇ ਲੋਕਲ ਰਹਿਣ ਲੱਗਿਆ ਤੇ ਮੈਂ ਲੋਕਲ ਇੱਥੇ।
ਹੂੰ
ਲੋਕਾਂ ਦੀ ਜਦੋਂ ਤੁਸੀਂ ਦੁੱਖ ਤਕਲੀਫ ਦੇ ਵਿੱਚ ਕੰਮ ਨਹੀਂ ਆਉਣਾ ਤੇ ਫਿਰ ਘਰ ਪਾਇਦਾ ਵੀ ਕੀ ਫਾਇਦਾ।
ਹੂੰ ਜੀ।
ਬਸਤੀ ਦੇ ਵਿੱਚ ਤੇ ਮੱਛੀਆਂ ਛੱਡ ਰਹੇ ਨੇ, ਪਤਾ ਨਹੀਂ ਕਿਹੜੀ ਨਸਲ ਦੀਆਂ ਮੱਛੀਆਂ। ਥੋੜੇ ਕੁ ਦਿਨਾਂ ਤੱਕ ਵੇਖੋ ਇਹ ਸਭ ਪਾਣੀ ਪੀ ਜਾਣਗੀਆਂ। ਪਹਿਲਾਂ ਛੱਡੀਆਂ ਸੀ ਇਹਨਾਂ ਨੇ ਮੱਛੀਆਂ, ਉਹ ਵੀ ਪਾਣੀ ਪੀ ਗਈਆਂ। ਤੇ ਚਲੋ ਵਧੀਆ ਗੱਲ ਹੈ ਜੇ ਚੰਗੀ ਨਸਲ ਦੀਆਂ ਮੱਛੀਆਂ ਦੇ ਨਾਲ ਜੈਤੋ ਮੰਡੀ ਦਾ ਫਾਇਦਾ ਹੁੰਦਾ। ਤੇ ਇਹਨਾਂ ਨੂੰ ਕਹਾਂਗੇ ਹੋਰਾਂ ਮਹੱਲਿਆਂ 'ਚ ਜਾ ਕੇ ਮੱਛੀਆਂ ਛੱਡ ਕੇ ਮਾਸਟਰ ਜੀ ਕਿ ਜਿਹੜਾ
ਹਾਂ, ਜਿੱਥੇ ਜਿੱਥੇ ਲੋਕ ਡਿਮਾਂਡ ਕਰਨਗੇ ਵੀ ਮੱਛੀਆਂ ਛੱਡ ਕੇ ਜਾਓ, ਮੈਂ ਉੱਥੇ ਦੇ ਉੱਥੇ ਪਹੁੰਚਾਂਗਾ ਔਰ ਨਾਲ ਕਹਾਂਗਾ ਵੀ ਮੁਲਕ ਜੀ ਵੀ ਹੋਣ, ਵੀ ਉਹ ਦੱਸਣ ਵੀ ਅਸੀਂ ਮੈਂ ਪਾਣੀ ਕਢਾਇਆ ਕਿ ਕੀ ਕਰਾਇਆ ਜਾਂ ਸੀਵਰੇਜ ਚੱਲਦਾ ਕਿ ਨਹੀਂ ਚੱਲਦਾ।
ਹੂੰ ਜੀ ਜੀ ਹੂੰ
ਮੈਂ ਤੁਹਾਡੇ ਧਿਆਨ ਤੇ ਕੋਈ ਹੋਰ ਲਿਆਉਣਾ ਚਾਹੁੰਦਾ, ਨਗਰ ਕੌਂਸਲ ਦੇ ਪ੍ਰਧਾਨ ਨੂੰ ਘੇਰਨਾ ਚਾਹੀਦਾ।
ਜੀ ਜੀ ਹੂੰ
32 ਲੱਖ ਦੀ ਮਸ਼ੀਨ ਪਈ ਆ ਜਿਹਨੇ ਸੀਵਰੇਜ ਸਾਫ਼ ਕਰਨਾ ਹੁੰਦਾ।
ਹੂੰ
ਇਹ 3.5 ਸਾਲਾਂ 'ਚ ਕਿੰਨੇ ਵਾਰੀ ਚਲਾਈ ਉਹ?
ਹੂੰ
3.5 ਸਾਲਾਂ 'ਚ ਕਿੰਨੇ ਵਾਰੀ ਚਲਾਈ? ਇੱਕ ਵਾਰੀ ਵੀ ਨਹੀਂ ਚਲਾਈ ਹੋਣੀ।
ਹੂੰ
ਉਹ ਸਾਢੇ 32 ਲੱਖ ਰੁਪਇਆ ਸਰਕਾਰ ਦਾ ਕਿਉਂ ਬਲੌਕ ਕੀਤਾ ਵਾ?
ਹੂੰ
ਉਹਨੇ ਆ ਸੀਵਰੇਜ ਸਾਫ਼ ਲੋੜ ਨਹੀਂ ਬਣੀ ਤੇ ਸਾਫ਼ ਕੀਤਾ ਹੁੰਦਾ ਤੇ।
ਹੂੰ। ਚਲੋ ਮਾਸਟਰ ਜੀ ਠੀਕ ਆ, ਵੇਖਦੇ ਹਾਂ ਹੁਣ ਮੱਛੀਆਂ ਇਹ ਕਿੰਨੇ ਕੁ ਦਿਨਾਂ ਤੱਕ ਪਾਣੀ ਪੀਣਗੀਆਂ।
ਜੀ।
ਕਰਕੇ।
ਪਾਣੀ ਕਰਕੇ ਡਿੱਗਿਆ।
ਹਾਂ, ਸਾਡਾ ਕੋਈ ਹੱਲ ਨਹੀਂ ਹੁੰਦਾ।
ਹਾਂ, ਕਿੰਨੇ ਚਿਰ ਤੋਂ ਤੁਹਾਡਾ ਕੰਮ ਬੰਦ ਪਿਆ ਜਿਹੜਾ?
ਸਾਡਾ ਹੋ ਗਿਆ ਮਹੀਨਾ।
ਮਹੀਨਾ।
ਹਾਂ ਹਾਂ, ਰਸ਼ਕੇ ਦਾ ਕੰਮ ਸੀ।
ਰਕਸ਼ੇ ਦਾ ਕੰਮ ਹੀ ਤੁਹਾਡਾ ਕੱਲਾ ਇਸ ਤਰ੍ਹਾਂ ਤੁਹਾਡਾ ਜੂਨ ਗੁਜ਼ਾਰਾ ਚੱਲਦਾ।
ਹਾਂ, ਜੂਨ ਚ ਗੁਜ਼ਾਰਾ ਚੱਲਦਾ ਇਹਦੇ ਚ।
ਡਿੱਗਣ ਦਾ ਕਾਰਨ ਕੀ ਹੈ? ਇਹ ਪਾਣੀ ਖੜਾ ਕਰਕੇ ਜੀ ਗੱਲ।
ਹਾਂ, ਪਾਣੀ ਖੜੇ ਕਰਕੇ। ਟਾਕੇ ਆਏ ਆ, 8-9 ਟਾਕੇ ਆਏ ਆ।
ਹਾਂ, ਟਾਂਕੇ ਲੱਗੇ ਆ।
ਹਾਂ, ਰੋਜ਼ ਮਹੀਨਾ ਹੋ ਗਿਆ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ ਘਰੇ ਬੈਠੇ ਨੂੰ? ਮਹੀਨਾ ਹੋ ਗਿਆ।
ਹਾਂ,
ਠੀਕ।
ਇਸ ਪਾਣੀ ਦੀ ਸਾਰ ਲਈ ਕਿਸੇ ਨੇ, ਪ੍ਰਧਾਨ ਨੇ, ਵਿਧਾਇਕ ਨੇ, ਕਿਸੇ ਨੇ?
ਕਿਸੇ ਨੇ ਨਹੀਂ ਲਈ, ਕਿਸੇ ਨੇ ਲਈ ਜੀ।
ਜੀ ਜੀ। ਹੁਣ ਵੋਟਾਂ ਵੇਲੇ ਆਉਣਗੇ ਫਿਰ ਇਹ ਹੈ?
ਹਾਂ, ਕੋਈ ਨਹੀਂ, ਅਸੀਂ ਪਾਉਂਦੇ ਹੀ ਨਹੀਂ, ਕਿਸੇ ਨਹੀਂ ਪਾਉਂਦੇ।
ਨਹੀਂ, ਵੋਟ ਤਾਂ ਪਾਉਣੀ ਪੈਣੀ ਆ।
ਕਿਸੇ ਇੱਕ ਨੂੰ ਤਾਂ ਪਾਉਣੀ ਪੈਣੀ ਹੈ, ਅਕਾਲੀ, ਕਾਂਗਰਸੀ, ਬੀਜੇਪੀ, ਝਾੜੂ, ਕਿਸੇ ਨੂੰ ਤਾਂ।
ਵੋਟ ਕਿਵੇਂ ਪਾ ਲਈਏ ਜੇ ਸਾਡਾ ਕੋਈ ਸਾਰ ਹੀ ਨਹੀਂ ਪੁੱਛਦਾ ਲੈਂਦਾ, ਅਸੀਂ ਵੋਟਾਂ ਕਿਉਂ ਪਾਵਾਂਗੇ?
ਹਾਂ, ਨਹੀਂ ਉਦੋਂ ਤਾਂ ਬੜੇ ਦਿਲ।
ਜਿਹੜਾ ਕੋਈ ਕੰਮ ਕਰੂਗਾ ਸਾਡਾ, ਪੁੱਛੂਗਾ ਦੁੱਖ ਸੁੱਖ, ਅਸੀਂ ਵੋਟਾਂ ਪਾ ਲਾਂਗੇ।
ਹੂੰ ਹੂੰ ਜੀ
ਠੀਕ ਆ ਨਾ? ਅੱਜ ਤਾਂ ਸਾਡਾ ਤਾਂ ਬੁਰਾ ਹਾਲ ਹੋ ਰਿਹਾ ਇੱਥੇ।
ਜੀ ਜੀ। ਅਰੇ ਪਾਣੀ ਪਾਣੀ ਕਿਤੇ ਹੈ ਹੀ ਨਹੀਂ।
सरपंच का हाथ लगा
ਇਹ ਕਿੰਨਾ ਨੰਬਰ ਵਾਰਡ, ਕਿੰਨਾ ਇਹ?
15 ਨੰਬਰ ਚ
15 ਨੰਬਰ।
हाँ, 15 ਨੰਬਰ।
ਤੇ ਇੱਥੇ ਨਗਰ ਕੌਂਸਲ ਪ੍ਰਧਾਨ ਜਾਂ ਕੋਈ ਐਮਐਲਏ ਸਾਹਿਬ ਕੋਈ ਆਉਂਦੇ ਆ ਇੱਥੇ ਵੇਖਣ?
नहीं ਆਉਂਦਾ ਹੈਗਾ ਕੋਈ। मैं हाथ जोड़ के कमेटी में इਧਰ ਕੋਈ ਨਹੀਂ ਆਉਂਦਾ, ਕੋਈ ਦੇਖਣ ਵੀ ਨਹੀਂ ਆਉਂਦਾ। ਅਸੀਂ ਕਿਵੇਂ ਰਹਿੰਦੇ ਆ, ਕਿਵੇਂ ਨਹੀਂ ਰਹਿੰਦੇ। ਖਾਇਆ ਕਹਿੰਦਾ ਆ ਜੁਗਾੜ ਬਣਾਇਆ ਲੋਕਾਂ ਨੇ, ਆ ਜੁਗਾੜ ਟੱਪਣ ਵਾਸਤੇ।
ਜਗਾੜ ਬਣਾਇਆ।
ਆ ਵੀਰ ਜੀ ਸੜਕ ਹੈ, ਛੱਪੜ ਨਹੀਂ, ਸੜਕ ਹੈ, ਸੜਕ ਜਿਹਦੇ ਤੇ ਚੱਲਦੇ ਹੁੰਦੇ ਅਸੀਂ।
ਹੂੰ।
ਆ ਜੁਗਾੜ ਬਣਾ ਬਣਾ ਕੇ ਚੱਲੀ ਜਾਂਦੇ। ਹੁਣ ਕੀ ਕਰੀਏ ਜਦੋਂ ਆ ਜਾਂਦਾ ਹੈ।
ਤੇ ਪ੍ਰਧਾਨ ਕਹਿੰਦਾ ਮੈਂ ਜਿੱਦਣ ਵੀਡੀਓ ਕਰਕੇ ਲੈ ਗਿਆ, ਪ੍ਰਧਾਨ ਕਹਿੰਦਾ ਮੈਂ ਆਇਆ ਸੀ, ਆਇਆ ਸੀ ਤੇ
ਪ੍ਰਧਾਨ ਆਇਆ, ਦੋ ਵਾਰੀ ਆਇਆ, ਆਪਾਂ ਕਿਸੇ ਨੂੰ ਆਏ ਨਹੀਂ ਕਹਿੰਦਾ ਨਹੀਂ ਆਇਆ।
ਹਾਂ
ਕੀ ਪਤਾ ਉਹਦੇ ਵੱਸ ਦੀ ਗੱਲ ਹੈਗੀ ਜਾਂ ਨਹੀਂ ਹੈਗੀ। ਆਪਾਂ ਇਹ ਨਹੀਂ ਕਹਿੰਦੇ ਕਿ ਉਹ ਆਇਆ ਨਹੀਂ, ਆਇਆ ਵੀ, ਸਾਨੂੰ ਆਸ਼ਵਾਸਨ ਵੀ ਦੇ ਕੇ ਗਿਆ ਹੈ ਕਿ ਅਸੀਂ ਕਰਾ ਕੇ ਦੇਵਾਂਗੇ। ਸਾਨੂੰ 2 ਦਿਨਾਂ ਦਾ ਟਾਈਮ ਦਿਓ, 3 ਦਿਨਾਂ ਦਾ ਟਾਈਮ ਦਿਓ। ਅਸੀਂ ਉਹਨੂੰ ਅੱਜ 7 ਤਰੀਕ ਨੂੰ ਆਇਆ ਸੀ, ਹੁਣ 7 ਦੁਬਾਰਾ ਆਉਣ ਵਾਲੀ ਹੈ, ਉਦੋਂ ਤੱਕ ਕੋਈ ਆਸ਼ਵਾਸਨ ਹੀ ਨਹੀਂ ਹੋਇਆ। ਆ ਛੱਪੜ ਭਰ ਗਿਆ, ਗਾਂ ਛੱਪੜ ਭਰ।
ਕਿੰਨਾ ਚਿਰ ਹੋ ਗਿਆ ਸਾਰੇ ਪਾਣੀ ਖੜੇ ਨੂੰ ਗਲੀ ਦੇ ਵਿੱਚ ਆ ਆਸੇ?
2.5 ਸਾਲ।
2.5 ਸਾਲ ਹੋ ਗਏ। ਤੇ ਐਮਐਲਏ ਸਾਹਿਬ ਆਏ ਇੱਥੇ?
2.5 ਸਾਲ। ਐਮਐਲਏ ਸਾਹਿਬ ਜਦੋਂ ਚੁਣਾਵ ਸੀ ਉਦੋਂ ਇੱਕ ਵਾਰੀ ਆਏ ਸੀ ਪਰਲੀ ਗਲੀ 'ਚ, ਅਸੀਂ ਨਹੀਂ ਕਦੇ ਉਹਦੇ ਬਾਅਦ ਦੇਖਿਆ।
ਨਹੀਂ, ਇੱਧਰਲੇ ਪਾਸੇ ਆਏ?
ਬਾਕੀ ਅਸੀਂ ਨਹੀਂ ਕਹਿੰਦੇ ਐਮਐਲਏ ਸਾਹਿਬ ਗਲਤ ਹੈ ਜਾਂ ਕੁਛ ਹੈ। ਐਮਐਲਏ ਸਾਹਿਬ ਵੀ ਆਪਦੀ ਥਾਂ ਠੀਕ ਹੀ ਹੋਣਗੇ, ਕੀ ਪਤਾ ਲੋਕ ਕਰੀ ਜਾਂਦੇ ਹੁਣ ਉਹਨਾਂ ਦੇ ਥੱਲੇ ਜਿਹੜੇ ਹੈਗੇ ਆ, ਉਹ ਨਹੀਂ ਆਉਂਦੇ। ਬਈ ਐਮਐਲਏ ਕਿਹੜਾ ਕਿਤੇ ਕਿਤੇ ਭੱਜਿਆ ਫਿਰੇ।
ਐਮਐਲਏ ਕਿਤੇ ਕਿਤੇ ਵੱਜਿਆ, ਪਰ ਉਹਨੇ ਵੀ 20 ਕੰਮ ਹੁੰਦੇ ਆ, ਪਰ ਉਹਦੇ ਜਿਹੜੇ ਥੱਲੇ ਵਾਲੇ ਆ ਜਿਨ੍ਹਾਂ ਦਾ ਆਹ ਕੰਮ ਹੀ ਹੈ, ਮੈਂ ਤਾਂ ਕਹਿੰਦੀ ਸੀਵਰੇਜ ਬੋਰਡ ਦਾ ਕੰਮ ਹੈ। ਸੀਵਰੇਜ ਬੋਰਡ ਵਾਲੇ ਆਉਂਦੇ ਆ, ਮਸ਼ੀਨ ਲਾ ਕੇ ਵੀਡੀਓ ਬਣਾ ਕੇ ਦਿਖਾ ਦਿੰਦੇ ਤੇ ਚੱਕ ਲੈਂਦੇ ਤੇ ਚੱਲ ਬਾਈ ਚੱਲ ਬਾਈ ਬਸ। ਤੇ ਉਹਨਾਂ ਨੇ ਆਪਦੀ ਫਾਰਮੈਲਿਟੀ ਸੀ ਪੂਰੀ ਕਰਤੀ। ਉਹਦੇ ਬਾਅਦ ਕੋਈ ਮਰੇ ਚਾਹੇ ਡਿੱਗੇ ਚਾਹੇ ਜੁਗਾੜ ਕਰੇ ਚਾਹੇ ਆ ਜੁਗਾੜ ਕਰਕੇ ਇੱਟਾਂ ਰੱਖੇ ਜਾਏ, ਕੁਛ ਮਰਜ਼ੀ, ਚਾਹੇ ਕੋਈ ਬਿਮਾਰ ਪਰੇ।
ਕਿੰਨੇ ਟਾਈਮ ਬਾਅਦ ਆਉਂਦੇ ਆ ਸੀਵਰੇਜ ਸੀਵਰੇਜ ਬੋਰਡ ਵਾਲੇ ਕਿੰਨੇ ਟਾਈਮ ਬਾਅਦ ਆਉਂਦੇ ਆ?
ਇੱਕ ਜਦੋਂ ਆਪਾਂ ਕਮੇਟੀ 'ਚ ਬਹਿ ਜਾਂਦੇ ਜਾ ਕੇ, ਸਾਰੇ ਬੁੜੀਆਂ ਇਕੱਠੀ ਹੋ ਜਾਂਦੇ, ਬੰਦੇ ਇਕੱਠੇ ਹੋ ਜਾਂਦੇ, ਜਦੋਂ ਬੜੇ ਦੁਖੀ ਹੋ ਜਾਂਦੇ ਆ, ਉਦੋਂ ਜਦੋਂ ਕਮੇਟੀ 'ਚ ਬਹਿ ਜਾਂਦੇ ਆ ਉਦੋਂ ਸੀਵਰੇਜ ਬੋਰਡ ਵਾਲੇ ਆਉਂਦੇ ਆ।
ਓਕੇ।
ਆਪਾਂ।